ਲੋਕ ਸਭਾ ਚੋਣਾਂ ਨੂੰ ਲੈ ਕੇ ਬਟਾਲਾ ਪੁਲਿਸ ਵੱਲੋਂ ਨਾਈਟ ਡੋਮੀਨੇਸ਼ਨ ਕੈਂਪ ਹੈ ਜਿਹੜਾ ਚਲਾਇਆ ਗਿਆ ਸੀ। ਦੱਸ ਦਈਏ ਕਿ ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਉਹਨਾਂ ਵੱਲੋਂ ਪੂਰੇ ਪੁਲਿਸ ਜ਼ਿਲ੍ਹੇ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਐਸਐਸਪੀ ਬਟਾਲਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਹਰ ਕੋਈ ਆਪਣੇ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰੇ। ਪੁਲਿਸ ਜ਼ਿਲ੍ਹਾ ਦੇ ਪੋਲਿੰਗ ਸਟੇਸ਼ਨ ਅਤੇ ਹੋਰਨਾਂ ਥਾਵਾਂ ਤੇ ਇੰਤਜ਼ਾਮ ਮੁਕੰਮਲ ਨੇ। ਜੋ ਸੈਂਸਿਟਿਵ ਪੋਲਿੰਗ ਸਟੇਸ਼ਨ ਨੇ, ਉਹਨਾਂ ਤੇ ਪੈਰਾ ਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਤਾਂ ਜੋ ਸ਼ਰਾਰਤੀ ਅਨਸਰਾਂ ਤੇ ਪੈਣੀ ਨਜ਼ਰ ਰੱਖੀ ਜਾ ਸਕੇ। ਉੱਥੇ ਹੀ ਐਸਐਸਪੀ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਚੋਣ ਅਮਨ ਅਮਾਨ ਦੇ ਨਾਲ ਕਰਵਾਉਣ ਦੇ ਮਕਸਦ ਨਾਲ ਅਤੇ ਜੋ ਵੋਟਰਾਂ ਨੂੰ ਲੁਭਾਉਣ ਦੇ ਲਈ ਅਕਸਰ ਸ਼ਰਾਬ ਜਾਂ ਨਕਦੀ ਜਾਂ ਹੋਰ ਸਮਾਨ ਵੰਡਿਆ ਜਾਂਦਾ ਹੈ, ਉਹ ਨਾ ਹੋਵੇ ਅਤੇ ਹਰ ਕੋਈ ਬਿਨਾਂ ਦਬਾਅ ਅਤੇ ਪ੍ਰਭਾਵ ਦੇ ਵੋਟ ਪੋਲ ਕਰ ਸਕੇ।
ਅ, ਹਾਂਜੀ, ਅ, ਜਿਵੇਂ ਅ, ਸਾਰੇ ਜਾਣਦੇ ਹੈਗੇ ਆ, ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ, ਉਹਦਾ ਜੋ ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੀ ਇਲੈਕਸ਼ਨਸ ਹੋਣ ਵਾਲੇ ਹੈਗੇ ਆ ਕੱਲ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਇੱਕ ਜੂਨ ਦਾ, ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਅ, ਸਾਰੇ ਏਰੀਆ ਅੱਜ ਡੋਮੀਨੇਟ ਕਰ ਰਹੇ ਹੈਗੇ। ਅ, ਸਵੇਰ ਤੋਂ ਅੱਜ ਸਵੇਰ ਤੋਂ ਹੀ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਤੁਸੀਂ ਦੇਖੇ ਹੋਣੇ ਕਿ ਫਲੈਗ ਮਾਰਚਸ ਵੀ ਹੋਏ ਨੇ, ਅ, ਆਪਣੀ ਸਰਚ ਆਪਰੇਸ਼ਨਸ ਵੀ ਚੱਲੇ ਆ। ਹੁਣ ਵੀ ਅਸੀਂ ਜਦੋਂ ਇਲੈਕਸ਼ਨ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਦੇ ਅ, ਸਾਨੂੰ ਹੁਣ ਅੱਠ ਘੰਟੇ ਬਚੇ ਹੈਗੇ ਆ, ਉਹ ਤੋਂ ਪਹਿਲੇ ਵੀ ਅਸੀਂ ਡੋਮੀਨੇਟ ਕਰਕੇ ਰੱਖ ਰਹੇ ਆ ਤਾਂ ਕਿ ਪਬਲਿਕ ਦੇ ਅ, ਮਨ ਦੇ ਵਿੱਚ ਇੱਕ ਸੇਫ ਫੀਲ ਆ ਜਾਏ, ਸਿਕਿਉਰ ਫੀਲ ਆ ਜਾਏ ਕਿ ਪੁਲਿਸ ਉਹਨਾਂ ਵਾਸਤੇ ਚੌਵੀ ਘੰਟੇ ਕੰਮ ਤੇ ਅ, ਤੈਨਾਤ ਹੈਗੀ ਹੈ। ਸਾਡੇ ਨਾਲ ਆਪਣੀ ਸੀਏਪੀਐਫ ਦੀ ਫੋਰਸ ਹੈਗੀ ਹੈ, ਜੋ ਬਾਹਰਲੀ ਫੋਰਸ ਹੈਗੀ ਹੈ, ਤਾਂ ਕਿ ਉਹਨਾਂ ਦੇ ਮਨ 'ਚ ਕੋਈ ਵੀ ਅਗਰ ਇਹ ਆਸ਼ੰਕਾ ਹੋਵੇ ਕਿ ਕੋਈ ਮਾੜੇ ਅਨਸਰ ਹੈਗੇ ਨੇ, ਕੋਈ ਇਹਨਾਂ ਦਾ ਅ, ਆ- ਆ- ਮਤਲਬ ਰੋਕ ਸਕਦੇ ਹੈਗੇ, ਕੋਈ ਝਗੜਾ ਹੋ ਸਕਦੇ ਆ, ਉਹ ਕੋਈ ਚੀਜ਼ ਲੋਕਾਂ ਦੇ ਮਨ 'ਚ ਨਾ ਰਵੇ। ਅਸੀਂ ਪੂਰਾ ਤਿਆਰ ਹੈ ਜੀ, ਆਪਣੇ ਫੋਰਸ ਬਾਹਰ ਹੈਗੇ, ਪੂਰੇ ਪੀਸਫੁਲ ਇਲੈਕਸ਼ਨਸ ਜੋ ਹੈਗੀ ਔਰ fair and free elections and peaceful and safe elections ਉਹ ਅਸੀਂ ਕਰਾਵਾਂਗੇ।
ਇਹ ਵੀ ਜਿੱਦਾਂ ਕਿ ਇਸ ਵੇਲੇ ਇਹ ਇਹ ਜਿਹੜੇ ਪਬਲਿਕ ਆਪ ਨਿਕਲ ਰਹੇ ਨੇ ਆਸ-ਪਾਸ, ਇਹਦੇ ਵਿੱਚ ਲੈ ਕਿ ਗਿਫਟਸ ਜਾਂ ਕੁਝ ਇਦਾਂ ਦੀ ਵੀ ਹੁੰਦੀਆਂ ਨੇ, ਉਸ ਚੀਜ਼ ਤੇ ਵੀ ਨਜ਼ਰ ਰੱਖੀ
ਜੀ। ਅ, इसीलिए इसीलिए ਬਿ- ਬਿਲਕੁਲ ਜੀ, ਬਿਲਕੁਲ, ਹਮਨੇ ਹਰ ਕੋਈ ਚੀਜ਼ ਨੂੰ ਦਿਮਾਗ 'ਚ ਰੱਖਣੀ ਹੁੰਦੀ ਹੈ। ਉਹਦੇ ਕਰਕੇ ਹੀ ਅੱਜ ਦਾ ਹੁਣ ਜੋ ਸਾਡਾ ਰਾਤ ਦੀ ਡੋਮੀਨੇਸ਼ਨ ਹੈਗੀ, ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਹੈਗੇ, ਕਿਉਂਕਿ ਕੰਪਲੇਂਟ ਆਉਂਦੇ ਨੇ ਕਿ ਕਿਤੇ ਕੋਈ ਥਾਵਾਂ ਤੇ ਸ਼ਰਾਬ ਦੀ ਵੰਡ ਹੋ ਸਕਦੀ ਹੈ ਜਾਂ ਕਿਤੇ ਫ੍ਰੀਬੀਜ਼ ਜੋ ਦਿੱਤੀ ਜਾਂਦੀ ਹੈ, ਕੋਈ ਅ, ਸਾੜੀ ਹੋ ਗਿਆ ਜਾਂ ਕੋਈ ਕੱਪੜੇ ਹੋ ਗਏ ਜਾਂ ਪੈਸੇ ਹੋ ਗਏ, ਉਨ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਕਿ ਉਹ ਉਹ ਇੱਦਾਂ ਦੀ ਕੋਈ ਚੀਜ਼ ਨਾ ਹੋਵੇ, ਉਹਦੇ ਕਰਕੇ ਪੁਲਿਸ ਜੋ ਹੈਗੇ ਪੂਰੀ ਅੱਜ ਰਾਤ ਵੀ ਅ, ਗਸ਼ਤ ਤੇ ਰਹੂ।
ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.